ਭਾਜੀ ਮੈਂ ਇਹ ਮੇਰੇ ਬੱਚੇ ਨੇ ਆ ਕੇ ਮੈਨੂੰ ਚਿੱਤਾ ਕਹਿਣਾ ਪਾਪਾ ਭੁੱਲ ਜਾ ਗਈ ਮੈਂ ਕੋ ਖਾ ਕਰਦਾ ਮੈਂ ਤਾਂ ਦਾ ਸਾਥ ਦੇ ਉਹ ਦੇ ਵੀਡੀਓ ਬਣਾਉਂਦੇ ਆ ਦੇਖੋ ਜਿੰਨੀ ਮੰਡੀ ਰਾਣੀ ਐ ਜੇ ਪਿਓ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੇਚ ਛੱਡਣ ਨੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗੱਲ ਤੇ ਹੀ ਕਿਦੋ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਹਦੇ ਛੱਡ ਦਿੱਤਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਵੀ ਰਹਿੰਦੇ ਆ ਐਸ਼ੇ ਵੀ ਹੁੰਦਾ ਵੇਖੋ ਐਨੀ ਗੋੜਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈ ਹੈਗੀ ਹੋਣਾ ਕਿ ਲੈ ਤੁਸੀਂ ਐਨੀ ਗੱਲ ਕਿਉਂ ਕਹੀ ਸਰ ਦੇਖੋ ਦੱਸ ਤਾਂ ਲੈਣਾ ਨਹੀਂ ਬਗਾ ਹਾਂ ਵਿਗ ਰਿਹਾ ਸਰ ਜੇ ਨਹੀਂ ਵਿਗ ਰਿਹਾ ਭਾਈ ਅਤਵਾ ਡਰੋਨ ਚਲਾ ਦੀਨੇ ਲੋਕਾਂ ਨੇ ਘਰਾਂ 'ਚ ਘਟੂ ਨੇ ਉਹ ਵੀ ਚਲੂ ਤਾਂ ਆਪਾਂ ਅੱਜ ਚੱਲ ਜਾਈਏ ਸਰ ਖੰਗਿਆਰਾ ਮੈਂ ਲੈ ਚੱਲ ਜੋ ਸ਼ਰੀਆ ਘਟੂ ਵਿਗ ਰਿਹਾ ਠਾਣਾ ਚਿੱਡੀ ਦੇ ਬਾਹਰ ਲੈ ਸਰ ਦੱਸੋ ਮੈਨੂੰ ਕੋਸੀ ਨੌਕਰੀ ਕਿਉਂ ਮੈਂ ਵੇਖਿਓ ਵੜ ਕੇ ਰਾਂਦਾ ਮੈਨੂੰ 200 ਦਾ ਕੋਟ ਲੈ ਕੇ ਦਿਓ 10 ਦਿਨ ਮੈਨੂੰ ਦਿਓ ਕਿ ਕੁਰਸੀ ਦੇ ਭਾਵੇਂ ਨਾ ਘੱਟੂ ਰੋਕ ਕੇ ਨਾ ਵਾਵਾਂਗੇ ਚੱਲ ਗਏ ਅੱਛੇ ਸਾਦ ਮੇਰੇ ਨੂੰ ਨਾ ਜਰੂਰੀ ਤਾ ਕੋ ਨਾਂ ਦੀ ਜੈ ਜੀ ਤੁਹਾਨੂੰ ਨਾ ਨਹੀਂ ਬਦੇ ਇਹ ਸ਼ਬਦੋ ਗੱਲ ਆ ਤੁਹਾਨੂੰ ਸਭ ਮੈਨੂੰ ਜਾਰਾ ਬਤਾ ਕੋਣ ਕੋਣ ਵੇਚ ਰਿਹਾ ਪੁੱਛ ਰਹੇ ਆ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸਐਸਪੀ ਸਾਹਮਣੇ ਚੈਲੰਜ ਕਰਨਾ ਹੈ ਉਹਨਾਂ ਕੋ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਕੱਟੂ ਨਹੀਂ ਵੀ ਗਿਆ ਐਸੇ ਤਰ੍ਹਾਂ ਹੀ ਐਸੇ ਤਰ੍ਹਾਂ ਹੀ ਆਪਾਂ ਨਸ਼ੇ 'ਚ ਵੀ ਦੇਖਦੇ ਸਪੀਡ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ ਤੇ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਕਤ ਕਰਨਾ ਆ ਕੇ ਲੇਕਿਨ ਉਹ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਵਾਤੇ ਐਸਐਸਬੀ ਸਾਹਿਬ ਮੈਨੂੰ ਫੋਨ ਕਰਦੇ ਕੋਲ ਜਾਓ ਜਰਾ ਕਿੰਨੇ ਦੁਕਾਨ ਤੇ ਆਵੇਂ ਕੋਈ ਸਾਬ ਅਸੀਂ ਚੱਲ ਕੇ ਆਏ ਉਹ ਨਹੀਂ ਸਰ 100 ਬੰਦਾ ਪੁਲਸਾ ਲੈ ਕੇ ਸਾਰੇ ਬਾਜ਼ਾਰ ਦੇ ਬੇਨਤੀ ਕਰਨਾ ਐਸਐਸਬੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਕਿਹ ਅੱਡੀ ਗੁੱਡੀ ਕਬੂਲ ਆ ਸਾਨੂੰ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੰਨੇ ਕਬੂਲ ਨਹੀਂ ਦੇਗੇ ਅੱਜ ਤੁਹਾਨੂੰ ਇੱਕ ਬੇਨਤੀ ਕਰਨੇ ਹੱਥ ਜੋੜ ਕੇ ਕਰਨ데요 ਕਿ ਜੇ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਹੈ ਬਾਹਰ ਉਹਨਾਂ ਦੇ ਨਿਗਰਾਨੀ ਕਰੋ ਕਿਹੜਾ ਘੱਟੂ ਵੇਚਦਾ ਪਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜ਼ਿਆਦਾ ਮੁਸਲਮਾਨ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿਨ੍ਹਾਂ ਦੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਦਮ ਨਾਲ ਆਪਣੇ ਬਟਾਲੇ ਦੇ ਐਮਐਲਏ ਸਾਹਤ ਨੂੰ ਕਹਿੰਦਾ ਕਿ ਅਗਰ ਤੁਸੀਂ ਵੀ سنجیدہ ਹੋ ਨਾ ਆਪ ਬਾਜ਼ਾਰ ਦੇ ਵਿੱਚ ਦੱਸੋ ਘੱਟੂ ਨਹੀਂ ਨਿਕਰਿਆ ਸਾਰਾ ਘੱਟੂ ਵੇਚ ਰਿਹਾ ਤੁਹਾਡੀ ਲੋਕਾਂ ਦੀ ਸ਼ਾਮਾਂ ਦੇ ਵੇਚ ਰਿਹਾ ਜੇ ਪਾ ਇਨੀ એનર્ਜੀ ਵੇਸ ਕਰਦੇ ਗੱਲ ਬਣਾਈ ਜਾਂਦੀ ਆ ਕਿ ਇਹ ਬਹੁਤ ਹੀ ਕਾਬੂ ਨਾਲ ਪੁੱਛੋ ਨਹੀਂ ਸਾਰੇ ਕੰਮਾਂ ਨੂੰ ਪੁੱਛਦੇ ਨਹੀਂ ਹੁੰਦੇ ਦੇਖੋ ਜਿਹੜੇ ਸਿਆਣੇ ਲੋਕ ਹੁੰਦੇ ਨੇ ਕਿ ਉਹਨਾਂ ਦੇ ਵੀ ਹੁੰਦਾ ਹੈ ਇਨਫੋਰਮੇਸ਼ਨ ਦਿੱਤੀ ਆ ਤੁਹਾਨੂੰ ਦੱਸੋ ਕਿ ਤਸੋ ਇੰਨੇ ਯਾਦ ਉਹਨੇ ਕੋਠਿਆ ਤੋਂ ਤਾਂ ਜਾਣੇ ਟੈਕਿੰਗ ਕਰੋ ਕੀ ਕੋਠਿਆ ਤੋਂ ਜਿੱਥਾਂ ਦੇ ਕੋਠਿਆ ਦੇ ਦੱਸੋ ਜਿੱਥਾਂ ਗੁੱਡੀ ਜਾਂਦੀ ਹੈ ਹੋਰ ਤਾਂ ਕਿ ਟੱਗਵਾ ਚਲਦਾ ਹੈ ਕੀ ਇਹ ਕਹਿੰਦੇ ਅਸੀਂ ਤੁਹਾਨੂੰ ਪੁੱਛ ਰਹੇ ਹਾਂ ਕਿ ਦੱਸੋ ਜੀ ਯਾਦ ਨਹੀਂ ਨੂੰ ਪੁੱਛ ਪਾਜੀ ਸਰ ਨਾਮ ਨਹੀਂ ਆਉਂਦਾ ਯਾਨੀ ਆਂਦੀ ਬੋਲੋ ਇਹ ਨੂੰ ਕੋਲੋਂ ਕਿ ਨਾਮ ਜਿੱਥਾਂ ਤੋਂ ਉਹ ਦੱਸਦੀ ਹੈ ਕਿ ਇਹ ਚਾਹੀਦਾ ਹੈ ਆਉ ਕਿ ਕੀ ਗੱਲ ਹੈ ਸਰ ਮੈਂ ਕੋਸ਼ਿਸ਼ ਨਹੀਂ ਕਰਦਾ ਦੋਸਤੋ ਨਹੀਂ ਕਹਤੇ ਨਹੀਂ ਕਰਦੇ ਇਹ ਚੈੱਕ ਕਰਨ ਲਈ ਸਰ ਇਹ ਤਾਂ ਹੀ ਜਾਣਦੀ ਤੇ ਗੱਲ ਕੀਤੀ ਨਹੀਂ ਐ ਤੇ ਬੇਨਤੀ ਕੀਤੀ ਐ ਐਸਐਸਵੀ ਸਾਹਿਬ ਨੇ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਐ ਕਮਿਊਨਿਟੀ ਆ ਆ ਉਦੋਂ ਵੀ ਬੇਨਤੀ ਕੀਤੀ ਐ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਘਟੂ ਬਹੁਤ ਵਿਕ ਰਿਆ ਜੀ ਅੱਜ ਵੀ ਵਿਕ ਰਿਆ ਅਗਰ ਤੁਸੀਂ ਕਹਿੰਦੇ ਵੀ ਹੋ ਵੇਖੋ ਅੱਜ ਦੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਉਹ ਤੁਹਾਨੂੰ ਲੱਗਦਾ ਗੱਟੂ ਨਹੀਂ ਨਿਕਰਿਆ ਆਪਾਂ ਡਰੋਨ ਚਲਾਈਏ ਸ਼ਹਿਰ 'ਚ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਬੋਲਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਜਾ ਕੇ ਕਹੀਏ ਕਿਸੇ ਨੇ ਸਰ ਦੇਖੋ ਮੇਰੀ ਮੇਰੀ ਬਸੋਲੀ ਦੱਸੋ ਪਾਣੀ ਨਹੀਂ ਮਾਤਾ ਨਹੀਂ ਕਿ ਤੁਸੀਂ ਵੀਡੀਓ ਪਾਈ ਆ ਤੇ ਸਰਿਆਂ ਦੇਖ ਰਿਹਾ ਸਰ ਨਹੀਂ ਦਿਖ ਰਿਹਾ ਭੈ ਐਤ ਵਾਰ ਡਰੋਨ ਚਲਾ ਦਿਨੇ ਲੋਕਾਂ ਨੇ ਘਰਾਂ ਦੇ ਘਟੂ ਨੇ ਉਹ ਵੀ ਚਲ ਬੂ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ ਠਗਿਆਲਾ ਮਹੱਲੇ ਚਲ ਜਓ ਸ਼ਰਿਆਂ ਘਟੂ ਵਿਖ ਰਿਹਾ ਥਾਣਾ ਚਿੱਡੀ ਦੇ ਬਾਦ ਚਲੋ ਸਰ ਦੱਸੋ ਮੈਨੂੰ ਕੋਈ ਨੌਕਰੀ ਦਿਓ ਮੈਂ ਵੇਖਿਓ ਵੜ ਕੇ ਆਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਘਟੂ ਰੋਕਦੇ ਨਾ ਮਗਦਾ ਹਲ ਕਰਿਓ ਦੇਖੋ ਇਹ ਮੈਂ ਭਾਨਾ ਨਹੀਂ ਕੱਲੇ ਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਬੜੀ ਕਰ ਚੁੱਕਾ ਪਿਛਲੇ ਸਾਲ ਹਿਮਾਂਸ਼ੂ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਇਹਨੇ ਪੱਤਰਕਾਰ ਸਾਡੀ ਵੀਡੀਓ ਅੱਜ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋ ਰਾਂ ਲਾਣ ਵਾਲੇ ਐਂ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਕਿਹੜੇ ਆਮ ਬਟਾਲੇ ਸ਼ਹਿਰ ਦੇ ਸਰ ਘਟੂ ਵੇਚ ਲਿਆ ਤੁਸੀਂ ਹੁਣ ਸਾਨੂੰ ਤਾਂ ਦੱਸ ਦਿਓ ਜੇ ਕਿਹੜਾ ਵੇਖ ਰਿਹਾ ਤਾ ਬਸ ਸਰ ਗੱਲ ਨਹੀਂ ਸਮਝੇ ਮੈਂ ਤੁਹਾਨੂੰ ਕਿਦੋਂ ਦੱਸਾਂਗਾ ਮੈਨੂੰ ਦੱਸੋ ਤਾਂ ਢਾ ਠਾੜਾ ਸਿਟੀ ਦੇ ਸਾਹਮਣੇ ਗਲੀਆ ਸਾਰੰਦਰ ਸਾਰੇ ਵੇ ਗੰਡਿਆਂ ਅੰਦਰ ਸਾਰੇ ਵੇ ਗੰਡਿਆਂ ਨਾਲੇ ਸਿਟੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹਿੱਜਾਇਏ ਸਰ ਮੈਂ ਨਾਂ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਪਤਾ ਦੱਸੋ ਵੀ ਭਾਈ ਪਤਾ ਪਾਣੀ ਤੁਹਾਨੂੰ ਪੁੱਛਣਾ ਹੈ ਲੈ ਦੱਸੋ ਹੈ ਕੋ ਗੱਲ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਹਾਂਦੀ ਆ ਘਟੂ ਵੇਖਣਾ ਮੈਨੂੰ ਦੱਸੋ ਜਿਆ ਜਿੰਨਾ ਤੁਹਾਨੂੰ ਪਤਾ ਹੈ ਕੋਈ ਦੱਸਣ ਅਜੀਬ ਲੋਕੀ ਦਜੀ ਆ ਕੇ ਬੋਜੀ 1400 ਕਿਲੋ ਇਨਰੋ ਗਿੱਟੋ ਲੈ ਕੇ ਆਏ ਸਰ ਜਿਹੜੇ ਉੱਥੇ ਦੁਕਾਨਦਾਰ ਆ ਰੈਡੀमेड ਵਾਲਾ ਵੇਚਣ ਡਿਆ ਨਾਈ ਵੇਚਣ ਡਿਆ ਤੇ ਦੋਲੀ ਵੇਚਣ ਡਿਆ ਸਾਰੀ ਦੁਨੀਆ ਉਧਰ ਵੇਚਣ ਡਈ ਹੈ ਅਗਰ ਅਸੱਚੇ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾ ਗੋ ਲਾਣ ਦੀ ਬਜਾਏ ਜੇ ਤੁਹਾਨੂੰ ਲਾ ਨਹੀਂ ਬਦੇ ਇਹ ਸ਼ਬਦੋ ਗੱਲ ਹੈ ਤੁਹਾਨੂੰ ਸ ਮੇਨੋਂ ਜਾਹਰਾ ਬਦਾ ਕੋਣ ਕੋਣ ਵੇਚ ਰਿਆ ਪੁੱਛ ਰਹੇ ਆ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਰਾਸ ਕਰਨ ਡਿਓ ਕਿ ਪਬਲਿਕ ਬੋਲਨੇ ਆ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸਐਸਪੀ ਸਾਹਮਣੇ ਚੈਲੰਜ ਕਰਨਾ ਹੈ ਉਹਨਾਂ ਨੂੰ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਕੱਟੂ ਨਹੀਂ ਵੀ ਗਿਆ ਦੇੜ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਸਰ ਮੇਰੀ ਵੇਖੋ ਮੈਂ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਅੱਜ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਓਕਾ ਆ ਸਾਹਮਣੇ ਇਹ ਸਟੇਟਮੈਂਟ ਦੇ ਐਸਐਲਬੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ ਇੱਕ ਪੀਸ ਵਿੱਚ ਨਹੀਂ ਲਿਖਿਆ ਸਾਨੂੰ ਜਸੋਕੇ ਚੱਲੇ ਜਾਂਦਾ ਹੈ ਅਰੇ ਐਸੀ ਤਰ੍ਹਾਂ ਹੀ ਐਸੀ ਤਰ੍ਹਾਂ ਹੀ ਆਪਾਂ ਨਸ਼ੇ ਤੇ ਵੀ ਦੇਖਦੇ ਸਤਿਹਤ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਕ ਕਰਨਾ ਕੇ ਬਲਕਿ ਨੂੰ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਮਾਤੇ ਅਸਦਦੀ ਸਾਹਿਬ ਮੈਨੂੰ ਫੋਨ ਕਰਦੇ ਕੋਲ ਜਾਓ ਜਰਾ ਕੰਮ ਕਰਦੇ ਆ ਮੈਨੂੰ ਦੋ ਕਿਸਾਓ ਉਹ ਨਹੀਂ ਸਰ 100 ਬੰਦਾ ਪੁੱਛਾ ਲੈ ਕੇ ਸਾਰੇ ਪਜਾਰ ਦੇ ਵਿੱਚ ਇਸ ਵਲੇ ਸਾਰੇ ਬਿਜਾਰ ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਜ ਲਈ ਕੋਈ ਕੁੱਝ ਕਵਾ ਗਿਆ ਉਹ ਬੰਦਾ ਕਿਹੜਾ ਆ ਗਿਆ ਤੁਸੀਂ ਤੇ ਡਰਾਂਦੇ ਹੋ ਕਿ ਪਬਲਿਕ ਦਾ ਸਾਥ ਹੀ ਨਾ ਦਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕਿ ਨਾ ਵਿਲਿੰਗ ਪਾਵਰ ਦੱਸੋ ਸਾਨੂੰ ਅਸੀਂ ਜਾਵਾਂ ਸਰ ਜੇ ਵਿਲਿੰਗ ਪਾਵਰ ਤੁਹਾਡੇ ਜੀ ਹੈ ਕਿ ਨਾ ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀਏ ਚੱਕਰ ਮਾਰ ਲਓ ਕਿਹੜੀ ਗਲੀ ਛੜਿਆ ਨਾ ਮੱਲਾ ਸ਼ਰਿਆਂ ਮੋਤੇ ਗੱਟੂ ਰੱਖ ਕੇ ਵੇਚੰਦੇ ਮੈਂ ਕਿਹਾ ਸਰ ਨੂੰ ਹੀ ਪਾਉਂਦੇ ਸੀ ਤੂੰ ਵੀ ਮਿੰਡੀ ਬਣਾਉਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਝੁਰਟ ਕਿਦਾ ਵੀ ਵੀਡੀਓ ਬਣਾ ਦੀ ਤੂੰ ਮੈਨੂੰ ਇਹ ਗਰੰਟੀ ਓ ਤੁਸੀਂ ਆਪਣੇ ਮੁੱਢੇ ਤਰੀਕੇ ਨਾਲ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਸ਼ਾ ਨਸ਼ਾ ਕਹਾ ਦਿਨਾਂ ਜੀ ਬੰਦ ਕਰਾ ਕੇ ਲਾਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇਖੇ ਕੋ ਬੋਲੇ ਕਿਦਾਂ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲੈਂਦੇ ਹੋ ਕਿ ਲੈ ਵੀ ਤੂੰ ਕੋ ਬੋਲਿਆ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ ਮੇਰਾ 2 ਦਾ ਪੁਆਇੰਟ ਕੁਸ਼ਨ ਹੈ ਤੁਹਾਨੂੰ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਨਹੀਂ ਵਿਕਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਇਹਨਾਂ ਬਿੱਲੂ ਆ ਸੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸ਼ੈੱਟ ਗੱਲ ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾ ਲੈ ਮੈਂ ਕਿਹਨਾਂ ਦੱਸੋ ਕਿਹੜਾ ਵੇਚਦਾ ਫੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ ਨਹੀਂ ਫੜੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲੋ ਕੇ 400 ਪੇਟੀ ਜਿੱਥੇ ਬਿਠਾ ਲੈ ਦੀ ਵੀ ਕਹਿੰਦੀ ਅੱਜ ਦੀ ਗੇਟੀ ਨਹੀਂ ਜੀ ਆਪਾਂ ਨਹੀਂ ਇੰਨੀ ਨਾਲ ਆਪਾਂ ਤੁਹਾਨੂੰ ਜਿਵੇਂ ਲਿਖ ਕੇ ਦੇ ਦਿਓ ਕੀ ਲਿਖ ਕੇ ਨਾ ਮੈਂ ਬੋਲ ਕੇ ਤੇਰਾ ਬੋਲ ਲਿਆ ਨੋ ਸਰ ਬੋਲਿਆ ਜਿਆਦਾ ساری ਦੁਨੀਆ ਕੇ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆ ਰਾਈਏ ਮੈਂ ਪੀਐਮ ਸਾਹਿਬ ਨੂੰ ਵੀ ਘੁਆ ਰਾਈਏ ਮੈਂ ਘੁਆ ਰਣਾ ਤੇ ਮੈਂ ਮੈਂ ਚੰਨਾ ਕੇਰੇ ਮੇਰੇ ਦੋਸਤ ਦਾ ਗਾਵਾ ਡਿਆ ਕੇ ਬੜਾਇਆ ਕੁ ਮੇਂ ਨਾ ਇਹ ਤੇ ਕਿਹੜਾ ਪੁਲਸ ਵਾਲਾ ਗਿਆ ਅਜੋ ਰੇ ਕਹੇ ਬਹਿ ਕਹੇ ਮੈਨੂੰ ਮੁਥਰਾ ਸਾਹਿਬ ਇੱਕ ਪਲੇਸ ਹੋ ਲਈ ਮੁਥਰਾ ਸਾਹਿਬ ਇੱਕ ਮਿੰਟ ਆਏ ਮੈਂ ਇੱਕ ਮਿੰਟ ਮੁਥਰਾ ਸਾਹਿਬ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆ ਬਲੀ ਕੀਤੀ ਹੈਂ ਜੀ ਗਲਾ ਵੱਡਿਆ ਗਿਆ ਉਹਦੇ ਬੰਦੇ ਦਾ ਜੇ ਮਾਣਾ ਜਾਂ ਜਿਆਦਾ ਵੱਡੇ ਨਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਦਾਂ ਆ ਕੇ ਬਟਾਲੀ ਦੀ ਵੀ ਕੈ ਨਹੀਂ ਗਈ ਤੁਸੀਂ ਤਾਂ ਦੀ ਸਟੇਟਮੈਂਟ ਹੈ ਸਰ ਨਹੀਂ ਵਿਕਿਆ ਸਰ ਤਾਂ ਮੈਂ ਮਾਫੀ ਮੰਗ ਲਈ ਨਾ ਭਾਜੀ ਤਾ ਡੀਸਟੇਟਮੈਂਟ ਹੈ ਗੱਟੂ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਥ ਤੇ ਮਾਤੇ ਬੈਠਾ ਹੈ ਤੋ 1 ਮਿੰਟ ਹੈ ਇਹਨੇ ਜੋ ਸਾਰਾ ਦੇ ਅਸੀਂ ਸਾਰਾ ਵਾਸਤੇ ਤੇ ਆਏ ਇੰਦਾ ਸਾਰਾ ਕੀ ਦਾ ਸਾਰੇ ਇਹ 100 ਬੰਦੇ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾਦਦਾ ਕਿ ਤੂੰ ਬੋਲੇ ਇੱਕ ਨਾ ਤੇਰੀ ਯੁਰਤ ਕਿਦਾ ਬਈ ਬੋਲਣ ਦੀ ਐਸ ਐ ਸਾਦ ਹੈ ਨ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸੋਕ ਨੂੰ ਇਨਕਰੀਜ ਕਰਨਾ ਚਾਹੀਦਾ ਖੋਜੋ ਜੀ ਐਪਰੀਸ਼ੀਏਟ ਕਰਨੀ ਆ ਤੁਸੀਂ ਬੋਲੇ ਹੋ ਇੱਥੇ ਤਾਂ ਕਹਿੰਦੇ 10 ਬੰਦੇ ਹੋਰ ਆਣ ਆ ਦੇਖੋ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਦੇਖੋ ਜਿੰਨੇ ਮੰਦਿਰ ਆਣੀਆਂ ਗੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤੀ ਸੀ ਕਿਡੂ ਜਦੋਂ ਨਹੀਂ ਪਤਾ ਸੀ ਵੇਚ ਦਿੰਦਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੰਦਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੂੰ ਉਤੋਂ ਮੇਰੇ 100 ਬੰਦਾ ਮੇਰੇ ਲਗਾ ਦੇ ਲਿਆ ਕੇ ਘਰ ਚ ਪਿਆ ਹਾ ਜਾ ਤੂੰ ਇੰਨੀ ਚਿੰਤ ਸੁਭਾਈ ਕਿਉਂ ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਕਰਦਾ ਵਧੀਆ ਕੀਤਾ ਸਾਡੇ ਅਰੇ ਦੇਖੋ ਆਪਾਂ ਇੱਕ ਚੀਜ਼ ਜਾਣੀ ਆ ਤੁਸੀਂ ਸਾਥ ਦਿਓ ਅਸੀਂ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜਾਓ ਮੇਰੇ ਕੋ ਇੱਥੇ ਬੈਗ ਦੇ ਬੈਗ ਕਾਦੀ ਏਥੇ ਬਾਹਰ ਖਿਆਲ ਲੈਣੇ ਕਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲਵਾ ਤੁਹਾਨੂੰ ਵੀ ਤਾਂ ਪਤਾ ਹੀ ਹੈ ਕੀ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ ਮੇਰੀ ਫੇਬਰ ਨਹੀਂ ਮੈਨੂੰ ਪਾਪਾ ਪੁਲਸ ਆ ਗਈ ਮੇਰਾ ਬੱਚਾ ਆ ਕੇ ਡਰ ਗਿਆ ਪਾਪਾ ਪੁਲਸ ਆ ਗਈ ਪੁਲਸ ਆ ਗਈ ਕੀ ਹੋ ਗਿਆ ਮੈਂ ਗੁਣਾ ਕਰਦਾ ਕੋਈ ਲੈ ਦੱਸੋ ਤੁਸੀਂ ਤੇ ਡਰਾ ਹੀ ਦਿੱਤਾ ਬੱਚੇ ਦਾ ਵੀ ਡਰਾ ਦਿੱਤੇ ਮੈਂ ਤੁਹਾਡਾ ਸਾਥ ਦੇਣ ਆਉਂਦੇ ਵੀਡੀਓ ਬਾਈ ਕਿ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ 1 ਮਿੰਟ ਪਿੱਛੇ ਖੜੇ ਹਿੰਦੇ ਸਾਰੇ ਜੇ ਤੁਹਾਡੇ ਪੁਲਸਾਂ ਨੇ ਡਿਊਟੀ ਪੀਸੀਆਰ ਕਰਦੇ ਉਹਦਾ ਗਲਾ ਵੱਡੇ ਜੇ ਤੁਹਾਨੂੰ ਦੁੱਖ ਨਹੀਂ ਹੋਏ ਦੁੱਖ ਸਾਰਿਆਂ ਦਾ ਹੀ ਆ ਦੇ ਜੇ ਮੈਨੂੰ ਦੇਖੋ ਗਿਆ ਤਾਂ ਮੈਨੂੰ ਲਾਉ ਦੇਣਾ ਨਾ ਨਹੀਂ ਬ੍ਰਾਉਨ ਨਹੀਂ ਆਏ ਵੀਰ ਮੈਂ ਤਾਂ ਪੁੱਛਣਾ ਇਹਨਾਂ ਬੱਸ ਜੇ ਸਾਨੂੰ ਸਰ ਇੱਥੇ ਆਰਾਮ ਲਾ ਤੁਹਾਨੂੰ ਕਿਉਂ ਨਹੀਂ ਬਣਾ ਸਰ ਕੀ ਗੱਲ ਹੈ ਸਰ ਦੇਖੋ ਇਹ ਕਾਦੀ ਟੀਵੀ ਕੰਡਿਆ ਜੇ ਇੱਥੇ ਆਰਾਮ ਲਾ ਬੱਸ ਹਾਂ ਜੀ ਜੇ ਵੇਖੋ ਮੈਂ ਐਸਐਸਪੀ ਸਾਹਿਬ ਨਾਲ ਕੈਮਰਾ ਜਾ ਕੇ ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ ਅਗਰ ਤੁਸੀਂ ਸੀਧੀ ਹਸੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਇਹ ਢੀ ਗੁੱਡੀ ਕਬੂਲ ਹੈ ਸਾਨੂੰ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਨੇ ਕਬੂਲ ਨਹੀਂ ਜੇਗੇ ਅੱਜ ਤੁਹਾਨੂੰ ਇੱਕ ਬੇਨਤੀ ਕਰਨ ਦੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇਲ੍ਹ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੇ ਇੰਤਗਰਾਨੀ ਕਰੋ ਕਿਹੜਾ ਘੱਟੂ ਵੇਚਦਾ ਪਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜਾਦਾ ਮੁਸਲਮਾਨ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿੰਨਾ ਵੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਦਮ ਦਾ ਆਪਣੇ ਬਟਾਲੇ ਦੇ ਐਮਬਲੈਂਸਾਂ ਤੋਂ ਵੀ ਕਹਿੰਦਾ ਕਿ ਅਗਰ ਤੁਸੀਂ ਵੀ سنجیدہ ਹੋ ਨਾ ਆਹ ਬਾਜ਼ਾਰ ਦੇ ਵਿੱਚ ਦੱਸੋ ਘੱਟੂ ਨਹੀਂ ਨਿਕਲਿਆ ਸਾਰਾ ਘੱਟੂ ਵੇਚ ਗਿਆ ਤੁਹਾਡੀ ਲੋਕਾਂ ਦੀ ਸ਼ਾਵਾਂ ਵੀ ਵੇਚ ਰਿਹਾ ਜੇ ਆਪਾਂ ਇੰਨੀ ਨਰਜੀ ਵੇਸ ਕਰਨ ਦੇ ਤਾਰੀਖਾ ਦਾ ਬਕਾਨ ਕਿੱਥੇ ਆ? ਰਾਮ ਰਜਿੰਦਰੀ ਜੀ ਦੀ ਰੌਣਕ ਕੋਲੋਂ ਕਹਿੰਦੇ ਹਾਲੋ ਪਨੀਰੀ ਦੁਕਾਨ ਦਾ ਕਿ ਨਾਮ ਆਪਣਾ ਕੋਈ ਤੁੰਗਾ ਨਾ ਕੋਈ ਨਹੀਂ ਇਹ ਕੋਈ ਨਹੀਂ ਇਹ ਤਾਂ ਇਹ ਦੇਖੀ ਰਿਹਾ ਜੀ ਦੇਖੀ ਆਇਆ ਹੁਣ ਤੇਰੇ ਪੈਰ ਦੇ ਕਿਹਨੇ ਇਹ ਕਰਾਉਣਾ ਤੁਹਾਨੂੰ ਹਾਂਜੀ ਤਲਾਸ਼ੀ ਤੁਹਾਨੂੰ ਕਰਾਈ ਕਰਾਉਣਾ ਆਹ ਗੁੰਨਾ ਦਾ ਸਮਾਨ ਵਾਲੇ ਬੰਦੇ ਸਾਰੇ ਘਟੂਲੇ ਬੰਦੇ ਮੇਰੇ ਕੋਲੋਂ ਬੁਨੇ ਘਟੂ ਇੱਕ ਵੀ ਘਟੂ ਤੋਂ ਲੱਥੋ ਲੱਭ ਜੇ ਨਾ ਮੇਰੇ ਘਰੋਂ ਤੇ ਫੇਤੀ ਮੇਰੇ ਜੋ ਕੰਕਰੀ ਕਰੀ ਨਾ ਕਰ ਲਿਓ ਤੇ ਐਦਾਂ ਨਾਲ ਕੋਈ ਫਾਇਦਾ ਨਹੀਂ ਕਰਨਾ ਮੇਰਾ ਵੀ ਚਾਹ ਤੂੰ ਬੋਲ ਰਹੀ ਆ ਨਾ ਹਾਂਜੀ ਫਾਂ ਤੂੰ ਬੋਲ ਜੀ ਇਹ ਫਾਂ ਤੂੰ ਮੈਂ ਤੂੰ ਦਿੱਤਾ ਤਾਸੀ ਕਰ ਰਿਹਾ ਨਾ ਤੇ ਲੈਣੀ ਤਾਸੀ ਮਾਏ ਮਾਏ ਆ ਚਲੋ ਮਲਾਜ ਮਾਏ ਮਾਏ ਮੇਰਾ ਸਪਿਰ ਬੰਦ ਹੋ ਗਈ ਛੋਟੇ ਵੀ ਤੇਰੇ ਆਣ ਗਵਣ ਕਿਨੇ ਕਰਤੇ ਰਹੇ ਕਿਉਂ ਆਏ ਆ ਹੋ ਗੱਲ ਸੱਚੀ ਵੀ ਹੋ ਸਕਦੀ ਐ ਝੂਠੀ ਵੀ ਹੋ ਸਕਦੀ ਖਾਣਾ ਕੋਈ ਵੈਰੀਫਾਈ ਕਰਨਾ ਤੇ ਤਸੀ ਕਰਨਾ ਤੇ ਸਰਚ ਕਰਨਾ ਮੈਂ ਤਾਂ ਅੰਦਰ ਹੀ ਕਹਿ ਤੀ ਨਾ ਬੱਚੀ ਰਹਿਗਾ ਮੇਰੀ ਵੀ ਗੱਲ ਸਮਝੋ ਕੋਈ ਨਹੀਂ ਜੇ ਨਹੀਂ ਲੱਗੇ ਬਹੁਤ ਚੰਗੀ ਕਰ ਇੱਥੇ ਕੱਟੂ ਲਾਉ ਜੇ ਇਹਨੂੰ ਬੰਦ ਕਰੀ ਬਹੁਤ ਆ ਤੰਗ ਬੜਾ ਬਹਿ ਕੇ ਨਹੀਂ ਰਹੀ ਇਹ ਬੇਸ਼ਰਮ ਹੈ ਰਵੀ ਕੋਈ ਬੰਦੇ ਹੈ ਮੈਂ 12 ਆਏ ਸਾਬ ਜੀ ਭਾਈ ਜੀ ਜੋ ਜੀ ਹੋਣੀ ਹੈ ਦੇਖੋ ਜੀ ਤੁਹਾਨੂੰ ਜੀਏ ਤੁਹਾਡੇ ਜਰਨਲ ਤੋਂ ਕੋਈ ਫੁੱਲ ਸਾਈਜ਼ ਨਹੀਂ ਤੇ ਬੜੀ ਬਹਿਸ ਚੱਲੇ ਸਰ ਬਹਿਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਵਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਗਏ ਸਾਨੂੰ ਸਰ ਵੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਨੂੰ ਉਸ ਲਈ ਇੰਨਾ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਇੱਕ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇ ਕੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਜੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀ ਅੱਜ ਮੈਂ ਹੁਣੇ ਆਪਣੀ ਦੂਜੀ ਦੁਕਾਨ ਤੇ ਗਿਆ ਸੀ ਕਿ ਮੈਨੂੰ ਉਧਰ ਮੇਰਾ ਬੱਚਾ ਹੀ ਆ ਸੁਨਾਹ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਹੈ ਤੇ ਇੱਕ ਬੰਨੇ ਡਰਾਉਂਦੀ ਹੈ 100 ਤੋਂ ਵੱਧ ਬੰਦਾ ਲੈ ਕੇ ਐਸਐਚਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨਵਾਦੇ ਕਿ ਤੇਰੀ ਜੁਰਤ ਕਿੰਨਾ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਹੈ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਕਿਆ ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮadhyam ਤੋਂ ਵੀ ਕਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ 'ਚ ਗੱਟੂ ਵਿਕਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਆ ਗਿਆ ਤਾਂ ਮਤਲਬ ਫਿਰ ਕਿੱਥੋਂ ਆਇਆ ਫਿਰ ਤੇ ਐਸਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕੀ ਕਿੱਥੇ ਗੱਲ ਹੋਈ ਕਿਉਂ ਚੱਲ ਗਈ ਸਾਨੂੰ ਪੁਲਿਸ ਨੇ ਮੈਗ ਗੁਨਾਹਦਬਾਜੀ ਕੀਤਾ ਨਹੀਂ ਹੈ ਮੇਰੇ ਕੋਲ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਤਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਕ ਤੇ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਸਐਸਬੀ ਸਾਹਿਬ ਨੇ ਮੇਰੇ ਕੋਲ ਇਹ ਪੁੱਛਣਾ ਹੈਗਾ ਕਿੱਥੇ ਦੇਖ ਰਿਹਾ ਵਾ ਮੈਨੂੰ ਆਪਣੇ ਦਫ਼ਤਰ ਬੁਲਾਉਂਦੇ ਹਜੇ ਵੀ ਬੁਲਾਣ ਮੇਰਾ ਨੰਬਰ ਨੋਟ ਕਰ ਲੈਣ ਕਿਸੇ ਪ੍ਰੈਸ ਵਾਲੇ ਕੋਲ ਲੈਣ ਕਿਸੇ ਕੋਲ ਲੈਣ ਮੇਰਾ ਨੰਬਰ ਸਭ ਕੋ ਹੈਗਾ ਮੇਰੀ ਆਈਡੀ ਤੇ ਮੈਸੇਜ ਕਰ ਦੇਣ ਮੈਨੂੰ ਬੁਲਾਣ ਆਪਣੇ ਕੋਲ ਬੁਲਾਣ ਪਿਆਰ ਨਾਲ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਇਦਾਂ 100 150 ਬੰਦਾ ਐਸਐਸਬੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆ ਜੁਨੀ ਹੈ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ ਪਰ ਮੈਂ ਤੁਹਾਡੇ ਅੱਗੇ ਫਿਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਂਗਾ ਪਰ ਮੈਂ ਅੱਜ ਫੇਰ ਕਹਿੰਦਾ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਅੱਜ ਇੱਕ ਸਰਚ ਕੀਤੀ ਗਈ ਕਿਤੇ ਕਿਤੇ ਵੱਲੋਂ ਸਰਚ ਕੀਤੀ ਗਈ ਕੀ ਮਿਲਿਆ ਮਾਨਯੋਗ ਐਸਐਸਪੀ ਸਾਹਿਬ ਪਟਾਰਾ ਦੇ ਦੇਸ਼ ਨਿਰਦੇਸ਼ਾਂ ਤਹਿਤ ਇੰਚਾਰਜ ਸਪੈਸ਼ਲ ਬਰਾਜ ਨੂੰ ਨਾਲ ਲੈ ਕੇ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਵਿੱਚ ਸੱਚ آپریشن ਚਲਾਇਆ ਜਾ ਰਿਹਾ ਹੈ ਬਾਕਕਾ ਖੇਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਜੀ ਕੀ ਕਾਮਯਾਬੀ ਮਿਲੀ ਅਜ ਤਾ ਅਜ ਤਾ ਕੋਈ ਕਾਮਯਾਬੀ ਨਹੀਂ ਮਿਲੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਿੰਨਾ ਚਿਰ ਕੋਈ ਕਾਮਯਾਬੀ ਨਹੀਂ ਹੁੰਦੀ ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ ਇੱਕ ਕਿਸਾਨ ਤੇ ਤੁਸੀਂ ਗਏ ਤਾਲ ਤੋਂ ਡਾ ਸਟਾਫ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ ਉਸ ਦਾ ਕਹਿਣਾ ਸੀ ਕਿ ਅੱਜ ਮੂ ਡਰਾਉਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਕਟੂ ਵਿਖਦਾ ਪਿਆ ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸਾਡ ਨਾਲ ਸਾਂਝੀ ਕਰ ਦਿਓ ਜੇ ਤੁਸੀਂ ਮੋਤਪਾਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪਾਰ ਆਦਮੀਆਂ ਦੇ ਵਿੱਚ ਆਉਂਦੇ ਜੇ ਤਾਂ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ ਜੰਨਾ ਚਿਰ ਪਬਲਿਕ ਸਹਿਯੋਗ ਪੁਲਿਸ ਨੂੰ ਨਹੀਂ ਦਿੰਦੀ ਉਹਨਾਂ ਚਿਰ ਕੱਲੀ ਪੁਲਿਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਆ ਤਦ ਲਾਈ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਬਕਰ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰ ਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹਦਾ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ